ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਜਦੋਂ ਵੀ ਤੁਹਾਡੀ ਸਵੇਰੇ ਅੱਖ ਖੁੱਲੇ ਤਾਂ ਬਸ ਇਹ ਸ਼ਬਦ ਪੰਜ ਵਾਰੀ ਬੋਲ ਕੇ ਫਿਰ ਸੋ ਜਾਣਾ ਹੈ। ਫਿਰ ਦੇਖਣਾ ਤੁਹਾਡੇ ਘਰ ਵਿੱਚ ਬਰਕਤਾਂ ਤੇ ਖੁਸ਼ੀਆਂ ਕਿਵੇਂ ਆਉਂਦੀਆਂ ਨੇ। ਕਈ ਵਾਰ ਐਵੇਂ ਹੁੰਦਾ ਹੈ ਕਿ ਅਸੀਂ ਸੋ ਰਹੇ ਹੁੰਦੇ ਹਾਂ ਤੇ ਸਾਡੀ ਹਜੇ ਅੱਖ ਖੁੱਲ ਜਾਂਦੀ ਹੈ। ਰਾਤ ਨੂੰ ਸਾਡੀ ਅੱਖ ਕਿਉਂ ਖੁੱਲਦੀ ਹੈ, ਇਹਦਾ ਕੀ ਕਾਰਨ ਹੁੰਦਾ ਹੈ? ਉਹਦੇ ਲਈ ਕੁਝ ਪਹਿਰ ਨੇ ਦਿਨ ਦੇ, ਰਾਤ ਦੇ। ਪਹਿਲਾਂ ਸਾਨੂੰ ਉਹਨਾਂ ਨੂੰ ਸਮਝਣਾ ਪਵੇਗਾ। ਤਿੰਨ ਤਿੰਨ ਘੰਟੇ ਦੇ ਪਹਿਰ ਹੁੰਦੇ ਨੇ, ਛੇ ਤੋਂ ਨੌ, ਨੌ ਤੋਂ ਬਾਰਾਂ, ਬਾਰਾਂ ਤੋਂ ਤਿੰਨ ਅਤੇ ਤਿੰਨ ਤੋਂ ਬਾਰਾਂ। ਸਵੇਰੇ ਛੇ ਵਜੇ ਤੋਂ ਲੈ ਕੇ ਨੌ ਵਜੇ ਤੱਕ ਦਿਨ ਦਾ ਪਹਿਲਾ ਪਹਿਰ ਹੈ। ਫਿਰ ਨੌ ਤੋਂ ਬਾਰਾਂ, ਐਦਾਂ ਗਿਣਤੀ ਕਰਨੀ ਹੈ। ਰਾਤ ਦਾ ਵੀ ਇੱਕ ਚੌਥਾ ਪਹਿਰ ਹੈ, ਉਹਨੂੰ ਅੰਮ੍ਰਿਤ ਵੇਲਾ ਕਹਿੰਦੇ ਨੇ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਰਾਤ ਦਾ ਜਿਹੜਾ ਚੌਥਾ ਪਹਿਰ ਹੈ, ਉਹ ਸਾਧ ਸੰਗਤ ਜੀ ਸਵੇਰੇ ਤਿੰਨ ਤੋਂ ਲੈ ਕੇ ਛੇ ਵਜੇ ਤੱਕ ਹੈ, ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ। ਉਦੋਂ ਬਹੁਤੀ ਵਾਰ ਸਾਡੀ ਅੱਖ ਖੁੱਲ੍ਹਦੀ ਹੈ। ਕਈ ਵਾਰ ਨਿੱਘ ਆਇਆ ਹੁੰਦਾ ਹੈ ਸਰਦੀਆਂ ਵਿੱਚ, ਅਸੀਂ ਸੋ ਜਾਂਦੇ ਹਾਂ। ਕਈ ਵਾਰ ਅਲਾਰਮ ਤੋਂ ਬਿਨਾਂ ਹੀ ਸਾਡੀ ਅੱਖ ਖੁੱਲ੍ਹ ਜਾਂਦੀ ਹੈ। ਬਹੁਤੀ ਵਾਰ ਦਾ ਹੁੰਦਾ ਹੈ ਕਿ ਉਹ ਸਮੇਂ ਸਾਡੀ ਅੱਖ ਜ਼ਰੂਰ ਖੁੱਲ੍ਹਦੀ ਹੈ। ਅੱਖ ਖੁੱਲ੍ਹਣ ਤੋਂ ਸਾਨੂੰ ਕੀ ਕਰਨਾ ਚਾਹੀਦਾ ਹੈ ਤੇ ਕੀ ਨਹੀਂ ਕਰਨਾ ਚਾਹੀਦਾ, ਇਹਦੇ ਬਾਰੇ ਅਸੀਂ ਸਮਝਾਂਗੇ। ਅੰਮ੍ਰਿਤ ਵੇਲਾ ਉਹ ਵੇਲਾ ਹੈ ਜਦੋਂ ਪਰਮਾਤਮਾ ਸਾਡੇ ਸਭ ਤੋਂ ਨੇੜੇ ਹੁੰਦੇ ਨੇ ਤੇ ਸਾਡੇ ਮਨ ਵਿੱਚ ਸ਼ਾਂਤੀ ਹੁੰਦੀ ਹੈ ਉਸ ਵੇਲੇ। ਇਹ ਉਹ ਵੇਲਾ ਹੈ ਜਦੋਂ ਅਸੀਂ ਥੋੜ੍ਹਾ ਜਿਹਾ ਵੀ ਨਾਮ ਜਪ ਲਈਏ ਤੇ ਪਰਮਾਤਮਾ ਦੇ ਬਹੁਤ ਨੇੜੇ ਹੋ ਜਾਂਦੇ ਹਾਂ। ਥੋੜ੍ਹਾ ਜਿਹਾ ਸਾਨੂੰ ਵੀ ਉੱਦਮ ਕਰਨਾ ਪਵੇਗਾ। ਪਰਮਾਤਮਾ ਤਾਂ ਸਾਡੇ ਨੇੜੇ ਹੀ ਹੈ, ਉਹ ਤਾਂ ਸਾਡੇ ਦਿਲ ਵਿੱਚ ਹਰ ਸਮੇਂ ਧੜਕਦੇ ਰਹਿੰਦੇ ਹਨ। ਦਿਲ ਹੀ ਉਹਨਾਂ ਕਰਕੇ ਚੱਲ ਰਿਹਾ ਹੈ। ਹੁਣ ਅਸੀਂ ਆਪਣਾ ਉੱਦਮ ਕਰਨਾ ਹੈ, ਜਿਵੇਂ ਕਿ ਉਹ ਸੌ ਕਦਮ ਚੱਲ ਕੇ ਆਏ ਤੇ ਅਸੀਂ ਇੱਕ ਕਦਮ ਚੱਲ ਕੇ ਜਾਣਾ ਹੈ, ਤੇ ਅੰਮ੍ਰਿਤ ਵੇਲਾ ਉਹੀ ਹੈ ਕਿ ਸਾਨੂੰ ਇੱਕ ਕਦਮ ਚੱਲਣਾ ਹੈ। ਅੰਮ੍ਰਿਤ ਵੇਲੇ ਦੀ ਜਿਹੜੀ ਮਹਾਨਤਾ ਹੈ, ਉਹ ਗੁਰੂ ਨਾਨਕ ਦੇਵ ਜੀ ਨੇ ਦੱਸੀ ਹੈ ਕਿ ਜਿਹੜਾ ਬੰਦਾ ਵੀ ਇਸ ਵੇਲੇ ਅਰਦਾਸ ਕਰਦਾ ਹੈ, ਉਹ ਜ਼ਰੂਰ ਪੂਰੀ ਹੁੰਦੀ ਹੈ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰੀਏ ਤੇ ਆਪਾਂ ਪਾਠ ਕਰੀਏ ਤੇ ਬਹੁਤ ਵਧੀਆ ਹੁੰਦਾ ਹੈ। ਪਰ ਕਈ ਲੋਕ ਇੰਨੇ ਆਲਸੀ ਹੁੰਦੇ ਨੇ, ਇਸ਼ਨਾਨ ਨਹੀਂ ਕਰ ਪਾਉਂਦੇ। ਪਰ ਜੇਕਰ ਤੁਸੀਂ ਬਿਨਾਂ ਇਸ਼ਨਾਨ ਤੋਂ ਵੀ ਬੈਠ ਕੇ ਵਾਹਿਗੁਰੂ ਕਹਿ ਦੇਵੋਗੇ ਤੇ ਉਹ ਵੀ ਭਲਾ ਹੀ ਹੋਵੇਗਾ। ਪਰ ਵਧੀਆ ਇਹੀ ਹੁੰਦਾ ਹੈ ਕਿ ਅੰਮ੍ਰਿਤ ਵੇਲੇ ਤੁਸੀਂ ਉੱਠ ਕੇ ਇਸ਼ਨਾਨ ਕਰਕੇ ਤੇ ਪਾਠ ਕਰੋ। ਪਰਮਾਤਮਾ ਤੇ ਇਹੀ ਚਾਹੁੰਦੇ ਨੇ ਕਿ ਅਸੀਂ ਉਸ ਵੇਲੇ ਉੱਠ ਕੇ ਉਹਨਾਂ ਤੋਂ ਕੁਝ ਮੰਗੋ, ਉਹ ਤਾਂ ਦੇਣ ਨੂੰ ਤਿਆਰ ਹੀ ਹੁੰਦੇ ਨੇ। ਪਰ ਬੰਦਾ ਕਈ ਵਾਰ ਆਲਸ ਦਾ ਇੰਨਾ ਮਾਰਿਆ ਹੁੰਦਾ ਹੈ ਕਿ ਆਲਸ ਉਹਨੂੰ ਉੱਠਣ ਹੀ ਨਹੀਂ ਦਿੰਦਾ। ਤਾਂ ਉਹਨੂੰ ਛੱਡਣ ਲਈ ਤੁਸੀਂ ਇੱਕ ਕੰਮ ਕਰ ਸਕਦੇ ਹੋ ਕਿ ਪਾਣੀ ਦਾ ਇੱਕ ਜੱਗ ਆਪਣੇ ਸਿਰਹਾਣੇ ਰੱਖ ਕੇ ਸੋ ਜਾਓ। ਸਵੇਰੇ ਜਦੋਂ ਤੁਹਾਡੀ ਅੰਮ੍ਰਿਤ ਵੇਲੇ ਜਾਗ ਖੁੱਲ੍ਹੇ ਤੇ ਥੋੜ੍ਹਾ ਥੋੜ੍ਹਾ ਪਾਣੀ ਆਪਣੇ ਮੂੰਹ 'ਤੇ ਛਿੜਕ ਕੇ ਤੁਸੀਂ ਆਪਣੇ ਆਲਸ ਨੂੰ ਛੱਡ ਸਕਦੇ ਹੋ, ਜਿਸ ਨਾਲ ਤੁਹਾਨੂੰ ਉੱਠਣ 'ਚ ਆਸਾਨੀ ਹੋਵੇਗੀ। ਕਈ ਵਾਰ ਇਹ ਵੀ ਹੁੰਦਾ ਹੈ ਕਿ ਕੋਲ ਸਾਡੇ ਕਈ ਚੀਜ਼ਾਂ ਪਈਆਂ ਹੋਣ, ਪਰ ਸਾਡਾ ਮਨ ਨਹੀਂ ਮੰਨਦਾ। ਮਨ ਕਦੇ ਵੀ ਨਹੀਂ ਚਾਹੁੰਦਾ ਕਿ ਤੁਹਾਡਾ ਜੀਵਨ ਸਫਲ ਹੋਵੇ। ਮਨ ਹੀ ਸਾਡਾ ਸਭ ਤੋਂ ਵੱਡਾ ਦੁਸ਼ਮਣ ਹੈ। ਅੰਮ੍ਰਿਤ ਵੇਲੇ ਨੀਂਦ ਖੁੱਲ੍ਹਦੀ ਹੈ ਤਾਂ ਕਿ ਅਸੀਂ ਨਾਮ ਜਪ ਸਕੀਏ। ਕਈ ਲੋਕ ਉਸ ਵੇਲੇ ਉੱਠ ਕੇ ਫੋਨ ਚਲਾਉਣ ਲੱਗ ਜਾਂਦੇ ਹਨ, ਇਹ ਵੀ ਅੱਛੀ ਗੱਲ ਨਹੀਂ ਹੈ। ਉਸ ਵੇਲੇ ਹੁੰਦਾ ਹੈ ਭਜਨ ਬੰਦਗੀ ਦਾ, ਭੋਰਾ ਭੋਰਾ ਕਰਦੇ ਪਏ ਹਾਂ, ਜੀਵਨ ਪੂਰਾ ਕਰਦੇ ਪਏ ਹਾਂ, ਡਰ ਨਹੀਂ ਲੱਗਦਾ ਰੱਬ ਕੋਲੋਂ, ਲੋਕਾਂ ਕੋਲੋਂ ਡਰਦੇ ਪਏ ਹਾਂ। ਸੋਚ ਦਾ ਬੱਦਲ ਕਾਲਾ ਚੜ੍ਹਿਆ, ਅੱਥਰੂ ਬਣ ਕੇ ਵਗਦੇ ਪਏ ਹਾਂ। ਜੋ ਕਰਨਾ ਸੀ ਕਰ ਨਹੀਂ ਹੋਇਆ, ਜੋ ਜੋ ਨਹੀਂ ਕਰਨਾ ਕਰਦੇ ਪਏ ਹਾਂ। ਇਹ ਹਾਲਾਤ ਹੋਈ ਪਈ ਹੈ ਸਾਡੀ। ਸਾਡੇ ਜੋ ਨਹੀਂ ਕਰਨਾ ਉਹ ਅਸੀਂ ਕਰ ਰਹੇ ਹਾਂ ਤੇ ਜੋ ਕਰ ਰਹੇ ਹਾਂ ਉਹ ਸਾਨੂੰ ਨਹੀਂ ਕਰਨਾ ਸੀ। ਇਹ ਹਾਲਾਤ ਹੋਏ ਪਏ ਹੈ ਬੰਦਿਆਂ ਦੀ। ਅੰਮ੍ਰਿਤ ਵੇਲੇ ਸੰਭਾਲਣਾ ਸੀ, ਹੋਰ ਹੀ ਪਾਸੇ ਹੋ ਗਏ। ਜਦ ਵੀ ਅੰਮ੍ਰਿਤ ਵੇਲੇ ਅੱਖ ਖੁੱਲ੍ਹਦੀ, ਤੁਸੀਂ ਮੂਲ ਮੰਤਰ ਦਾ ਜਾਪ ਕਰ ਸਕਦੇ ਹੋ, ਵਾਹਿਗੁਰੂ ਦਾ ਜਾਪ ਕਰ ਸਕਦੇ ਹੋ। ਬਾਣੀ ਪੜ੍ਹਨ 'ਚ ਤੁਹਾਨੂੰ ਔਖੀ ਲੱਗਦੀ ਹੈ ਤਾਂ ਤੁਸੀਂ ਮੂਲ ਮੰਤਰ ਸਾਹਿਬ ਦਾ ਵੀ ਜਾਪ ਕਰ ਸਕਦੇ ਹੋ, ਇੱਕ ਓਂਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਇਹ ਮੰਤਰ ਪੰਜ ਵਾਰ ਪੜ੍ਹ ਲਓ, ਪਰ ਪੜ੍ਹਨਾ ਹੈ ਪੂਰਾ ਧਿਆਨ ਲਗਾ ਕੇ, ਮਨ ਲਗਾ ਕੇ। ਇਹ ਨਾ ਹੋਵੇ ਕਿ ਇਕੱਲੀ ਤੁਹਾਡੀ ਜ਼ੁਬਾਨ ਹੀ ਬੋਲੀ ਜਾਵੇ ਤੇ ਮਨ ਕਿਤੇ ਹੋਰ ਹੋਵੇ। ਜਦੋਂ ਵੀ ਕਿਤੇ ਰਾਤ ਨੂੰ ਅੱਖ ਖੁੱਲ੍ਹਦੀ ਹੈ, ਇਹ ਗੱਲ ਚੇਤੇ ਰੱਖਿਓ, ਦੁਨੀਆ 'ਚ ਕਿੰਨੇ ਵੀ ਲੋਕ ਨੇ, ਇੱਕ ਲੱਖ ਬੰਦਾ ਸੁੱਤਾ ਪਿਆ ਰਹਿ ਜਾਂਦਾ ਹੈ, ਉਹਨਾਂ ਦੀ ਅੱਖ ਨਹੀਂ ਖੁੱਲ੍ਹਦੀ। ਇੱਕ ਸਰਵੇ ਹੋਇਆ ਸੀ ਪਿੱਛੇ ਜੇ। ਤੁਹਾਡੀ ਅੱਖ ਖੁੱਲ੍ਹਦੀ ਹੈ ਤਾਂ ਰੱਬ ਦਾ ਸ਼ੁਕਰ ਕਰੋ। ਬਹੁਤ ਲੋਕ ਸੁੱਤੇ ਰਹਿ ਗਏ ਸਦਾ ਦੀ ਨੀਂਦ। ਰੱਬ ਦਾ ਸ਼ੁਕਰ ਕਰਿਆ ਕਰੋ ਕਿ ਤੁਹਾਨੂੰ ਨਵੀਂ ਜ਼ਿੰਦਗੀ ਬਖਸ਼ੀ। ਸ਼ੁਕਰ ਕਰਿਆ ਕਰੋ ਪਰਮਾਤਮਾ ਦਾ ਕਿ ਉਹਨੇ ਤੁਹਾਨੂੰ ਜ਼ਿੰਦਗੀ ਦਿੱਤੀ ਹੈ। ਜੇ ਅਸੀਂ ਸ਼ੁਕਰ ਨਹੀਂ ਕਰਨਾ ਤਾਂ ਸ਼ੁਕਰ ਤੋਂ ਬਿਨਾਂ ਤਾਂ ਬੰਦਾ ਅਕਿਰਤਘਣ ਬਣ ਗਿਆ ਹੈ। ਜੇਕਰ ਆਪਾਂ ਫੋਨ ਹੀ ਦੇਖਣਾ ਹੈ ਉੱਠ ਕੇ ਤੇ ਉਹਦੇ ਨਾਲ ਖੁਸ਼ੀਆਂ ਨਹੀਂ ਮਿਲ ਸਕਦੀਆਂ, ਨਾ ਹੀ ਸਾਨੂੰ ਬਰਕਤਾਂ ਮਿਲ ਸਕਦੀਆਂ ਨੇ। ਜੇ ਕੋਈ ਐਮਰਜੈਂਸੀ ਹੋਵੇ ਤਾਂ ਉਹ ਗੱਲ ਵੱਖਰੀ ਹੈ। ਤੁਸੀਂ ਸਵੇਰੇ ਉੱਠਦਿਆਂ ਹੀ ਮੂਲ ਮੰਤਰ ਸਾਹਿਬ ਜੀ ਦਾ ਜਾਪ ਕਰ ਸਕਦੇ ਹੋ। ਇਹ ਤੁਹਾਨੂੰ ਅੱਛੀ ਤਰ੍ਹਾਂ ਕੰਠ ਹੋਵੇਗਾ, ਕਿਉਂਕਿ ਅਸੀਂ ਬਚਪਨ ਤੋਂ ਹੀ ਇਹ ਸੁਣਦੇ ਆ ਰਹੇ ਹਾਂ। ਸਾਡੇ ਵੱਡਿਆਂ ਤੋਂ, ਗੁਰਦੁਆਰਿਆਂ ਦੇ ਵਿੱਚ ਅਸੀਂ ਇਹ ਸੁਣਦੇ ਆ ਰਹੇ ਹਾਂ।
ਅਸੀਂ ਸੁਖਮਨੀ ਸਾਹਿਬ ਜੀ ਦਾ ਪਾਠ ਵੀ ਆਪਣੇ ਦਿਨ ਦੀ ਸ਼ੁਰੂਆਤ ਕਰ ਸਕਦੇ ਹਾਂ। ਇਸ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਬੜਾ ਬਦਲਾਵ ਆਵੇਗਾ। ਨਹੀਂ ਤਾਂ ਇੱਕ ਦਿਨ ਮੌਤ ਤੇ ਆ ਕੇ ਸਾਨੂੰ ਮਾਰ ਹੀ ਦੇਣਾ ਹੈ। ਅੱਖ ਖੁੱਲ੍ਹਣ ਦਾ ਮਤਲਬ ਹੁੰਦਾ ਹੈ ਕਿ ਇਹ ਮੌਕਾ ਸੰਭਾਲ ਲਓ ਤੇ ਸਾਰਾ ਦਿਨ ਤੁਹਾਡਾ ਵਧੀਆ ਵਧੀਆ ਤੇ ਖਿੜਿਆ ਖਿੜਿਆ ਰਹੂਗਾ। ਮਾਲਕ ਨੂੰ ਅਸੀਂ ਵਿਸਾਰ ਦਈਏ ਤਾਂ ਦੁਨੀਆ ਵੀ ਸਾਨੂੰ ਵਿਸਾਰ ਦਿੰਦੀ ਹੈ, ਇਹ ਗੱਲ ਚੇਤੇ ਰੱਖਿਓ। ਜੇ ਸਵੇਰੇ ਉੱਠ ਕੇ ਪਰਮਾਤਮਾ ਦਾ ਆਸ਼ੀਰਵਾਦ ਲਈਏ ਤਾਂ ਦੁਨੀਆ ਜਿੱਤ ਸਕਦੇ ਹਾਂ। ਆਪਾਂ ਜਿੱਥੇ ਮਾਂ ਪਿਓ ਦਾ ਆਸ਼ੀਰਵਾਦ ਲੈਣਾ ਜ਼ਰੂਰੀ ਸਮਝਦੇ ਹਾਂ, ਉੱਥੇ ਪਰਮਾਤਮਾ ਦਾ ਵੀ ਆਸ਼ੀਰਵਾਦ ਲੈਣਾ ਉਨਾ ਹੀ ਜ਼ਰੂਰੀ ਹੈ। ਸਵੇਰੇ ਬਾਣੀ ਪੜ੍ਹਨ ਦੇ ਨਾਲ ਦੁੱਖ ਦਲਿੱਦਰਤਾ ਤਾਂ ਦੂਰ ਹੁੰਦੀ ਹੀ ਹੈ, ਬੰਦਾ ਕਾਮਯਾਬੀ ਵੀ ਜਲਦੀ ਹਾਸਲ ਕਰਦਾ ਹੈ। ਆਲਸੀ ਬੰਦੇ ਕਦੇ ਦੌਲਤਮੰਦ ਨਹੀਂ ਹੁੰਦੇ। ਇਹ ਬਾਣੀ ਤੁਹਾਡੀ ਆਲਸਤਾ ਦੂਰ ਕਰੇਗੀ। ਤੁਸੀਂ ਆਲਸ ਛੱਡੋਗੇ ਤਾਂ ਤਰੱਕੀਆਂ ਵੀ ਕਰੋਗੇ ਤੇ ਪਰਮਾਤਮਾ ਦੀ ਬਖਸ਼ਿਸ਼ ਵੀ ਹੋਵੇਗੀ ਤੁਹਾਡੇ ਤੇ। ਜਿਵੇਂ ਕਿ ਅਸੀਂ ਕਿਤੇ ਕੰਮ ਕਰਦੇ ਹਾਂ, ਮਨ ਲਗਾ ਕੇ ਕੰਮ ਕਰਦੇ ਹਾਂ, ਧਿਆਨ ਨਾਲ ਕੰਮ ਕਰਦੇ ਹਾਂ ਤਾਂ ਮਾਲਕ ਖੁਸ਼ ਹੋ ਕੇ ਸਾਨੂੰ ਤਨਖਾਹ ਦਿੰਦਾ ਹੈ। ਉਵੇਂ ਹੀ ਅਸੀਂ ਜੇ ਅੱਖਾਂ ਬੰਦ ਕਰਕੇ ਪਾਠ ਕਰੀਏ ਤਾਂ ਮਨ ਸਾਡਾ ਕਿਤੇ ਹੋਰ ਹੋਵੇ, ਉਹ ਨਾਲ ਮਾਲਕ ਕਦੇ ਖੁਸ਼ ਨਹੀਂ ਹੋਣਗੇ। ਇਸ ਲਈ ਅੰਮ੍ਰਿਤ ਵੇਲਾ ਸੰਭਾਲਣਾ ਬਹੁਤ ਹੀ ਜ਼ਰੂਰੀ ਹੈ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।